ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਨਗਰ ਵਾਸੀ ਸੰਗਤਾਂ ਨੂੰ ਜੋ ਵੀ ਨਗਰ ਦੇ ਵਿੱਚ ਰਹਿ ਰਿਹਾ ਨਗਰ ਦਾ ਵਸਨੀਕ ਹੈ ਕੋਲ ਗਰੀਬ ਅਮੀਰ ਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਹੀ ਨਗਨਵਾਸੀ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਇਹ ਸਾਰੇ ਹੀ ਨਗਨਵਾਸੀ ਨੌਜਵਾਨ ਸਭਾ ਵੱਲੋਂ ਬਹੁਤ ਜ਼ਾਰੀਆਂ ਸੰਗਤਾਂ ਵੱਲੋਂ ਇਹ ਮੀਟਿੰਗ ਕਰਕੇ ਵਿਚਾਰ ਕਰਕੇ ਸਾਰਿਆਂ ਨੇ ਰਲ ਮਿਲ ਕੇ ਜੋ ਇੱਕ ਵਿਚਾਰ ਹੋਈ ਆ ਵਿਚਾਰ ਇਹ ਹੈ ਕਿ ਕੋਈ ਵੀ ਵੀਰ ਨਗਨਵਾਸੀ ਸੰਗਤਾਂ ਵੱਲੋਂ ਕੋਈ ਭਾਜਪਾ ਪਾਰਟੀ ਦਾ ਕੋਈ ਸਾਥ ਦਿੰਦਾ ਜਾਂ ਚੋਰੀ ਛੁਪੇ ਸਾਥ ਦਿੰਦਾ ਜਾਂ ਮੂਹਰੇ ਲਾ ਕੇ ਉਹਨਾਂ ਨੂੰ ਪਿੰਡ ਦੇ ਵਿੱਚ ਆਉਣ ਲਈ ਬੁਲਾਉਂਦਾ ਤਾਂ ਪੂਰਨ ਤੌਰ ਤੇ ਸਾਰੇ ਨਗਨਵਾਸੀ ਸੰਗਤਾਂ ਵੱਲੋਂ ਉਸ ਦਾ ਬਾਈਕਾਟ ਕੀਤਾ ਜਾਵੇਗਾ ਪਹਿਲਾਂ ਵੀ ਕਿਹਾ ਗਿਆ ਹੈ ਫੋਨ ਤੇ ਵੀ ਕਿਹਾ ਗਿਆ ਹੈ ਕਿ ਜੇ ਕੋਈ ਵੀ ਵੀਰ ਕਹਿਣ ਦੇ ਬਾਵਜੂਦ ਵੀ ਦੱਸਣ ਦੇ ਬਾਵਜੂਦ ਵੀ ਨਗਰ ਨਿਵਾਸੀ ਸੰਗਤਾਂ ਦੇ ਫੈਸਲੇ ਦੇ ਉਲਟ ਨੌਜਵਾਨ ਸਭਾ ਦੇ ਫੈਸਲੇ ਦੇ ਉਲਟ ਕੋਈ ਭਾਜਪਾ ਪਾਰਟੀ ਦਾ ਸਾਥ ਦੇਵੇਗਾ ਪਿੰਡ ਦੇ ਵਿੱਚ ਆਉਣ ਲਈ ਉਹਨਾਂ ਨੂੰ ਬੁਲਾਉਣ ਦੇ ਵਿੱਚ ਸਾਥ ਦੇਵੇਗਾ ਜਾਂ ਬਾਹਰ ਦੀ ਬਾਹਰ ਕੋਈ ਸਾਥ ਦੇਵੇਗਾ ਤਾ ਪੂਰਨ ਤੌਰ ਤੇ ਨਗਨ ਵਾਸੀ ਸੰਗਤਾਂ ਵੱਲੋਂ ਉਹਨਾਂ ਦਾ ਬਾਈਕਾਡ ਕੀਤਾ ਜਾਵੇਗਾ ਵਿਸ਼ੇਸ਼ ਤੌਰ ਤੇ ਇਹ ਫੈਸਲਾ ਕੀਤਾ ਗਿਆ ਹੈ ਇਹ ਦੱਸਿਆ ਜਾਂਦਾ ਹੈ ਇਹ ਕੋਈ ਵੀ ਵੀਰਾ ਚਾਹੇ ਕਿ ਗਰੀਬ ਹੈ ਅਮੀਰ ਹੈ ਛੋਟੇ ਤੋਂ ਲੈ ਕੇ ਵੱਡੇ ਤੱਕ ਜੋ ਨਗਰ ਦੇ ਵਿੱਚ ਰਹਿ ਰਿਹਾ ਨਗਰ ਦਾ ਵਸਨੀਕ ਹੈ ਪੱਕੇ ਤੌਰ ਤੇ ਇਹ ਹੁਣ ਨਗਰਵਾਸੀ ਸਖਦਾਵਲੋਂ ਕੋਈ ਵੀ ਵੀਰ ਬੀਜੇਪੀ ਪਾਰਟੀ ਦਾ ਸਾਥ ਦਿੰਦਾ ਚਾ ਚੋਰੀ ਛੁਪੇ ਜਾਂ ਬਾਹਰ ਜਾ ਕੇ ਬਾਹਰ ਦੀ ਬਾਹਰ ਵੀ ਸਾਥ ਦਿੰਦੇ ਆ ਉਹ ਪੂਰਨ ਤੌਰ ਤੇ ਸਾਰੇ ਨਗਰਵਾਸੀ ਸਖਦਾਵਲੋਂ ਉਸ ਦਾ ਬਾਈਕਾਟ ਕੀਤਾ ਜਾਵੇਗਾ ਕੋਈ ਲੈਣ ਦੇਣ ਕੋਈ ਆਉਣ ਜਾਣ ਜਦ ਕੋਈ ਝਹਾੜੇ ਦੇ ਰੋ ਵਿੱਚ ਬੰਦਾ ਹੈ ਪਿੰਡ ਦੇ ਵਿੱਚ ਨਾਇੋਦਨਾ ਬਰਤਵਾ ਕੀਤਾ ਜਾਵੇਗਾ ਇਹ ਪੱਕੇ ਤੌਰ ਤੇ ਫੈਸਲਾ ਕੀਤਾ ਗਿਆ ਹੈ ਮਤਾ ਪਾਇਆ ਗਿਆ ਹੈ ਘਟੋਂ ਘਟਾ 200 ਬੰਦੇ ਦੇ ਇਹਦੇ ਵਿੱਚ ਸਾਇਨ ਕੀਤੇ ਗਏ ਆ ਮਤੇ ਦੇ ਵਿੱਚ ਜੋ ਫੈਸਲਾ ਹੋਇਆ ਇਹ ਫੈਸਲਾ ਸਾਰੇ ਨਗਰ ਵਾਸੀ ਸੰਗਤਾਂ ਨੂੰ ਦੱਸਿਆ ਹੈ ਤੇ ਫਿਰ ਦੱਸਿਆ ਜਾ ਰਿਹਾ ਕਿ ਕੋਈ ਵੀ ਵੀਰ ਨਗਰ ਦਾ ਵਸਨੀਕ ਹੈ ਛੋਟੇ ਤੋਂ ਲੈ ਕੇ ਵੱਡੇ ਤੱਕ ਵਿਜਵੀ ਪਾਰਟੀ ਦਾ ਉਹ ਸਾਥ ਦਿੰਦਾ ਚੋਰੀ ਛੁਪੇ ਸਾਥ ਦਿੰਦਾ ਜਾਂ ਬਾਹਰੋਂ ਸਾਥ ਦਿੰਦਾ ਵੀ ਪਿੰਡ ਦੇ ਵਿੱਚ ਪਤਾ ਨਾ ਲੱਗੇ ਤਾਂ ਉਹਦਾ ਪਾਇ ਪੂਰਨ ਤੌਰ ਤੇ ਨਗਰ ਨਿਵਾਸੀ ਸੰਗਤਾਂ ਵੱਲੋਂ ਸਾਰੇ ਨਗਰ ਨਿਵਾਸੀਆਂ ਵੱਲੋਂ ਉਹਦਾ ਬਾਈਕਾਟ ਕੀਤਾ ਜਾਵੇਗਾ ਬਾਅਦ ਦੇ ਵਿੱਚ ਨਾ ਕਿ ਮੈਨੂੰ ਪਤਾ ਨਹੀਂ ਲੱਗਿਆ ਜਾਂ ਮੈਂ ਤਾਂ ਵੈਸੇ ਗਿਆ ਸੀ ਇਹੋ ਜੀਆਂ ਗੱਲਾਂ ਨਹੀਂ ਸੁਣੀਆਂ ਜਾਣਗੀਆਂ ਤੇ ਜਾ ਕੇ ਆ ਕੇ ਫੈਸਲਾ ਦੇ ਦੇ ਕਿ ਹਾਂ ਭਾਈ ਮੈਂ ਪੂਰਨ ਤੌਰ ਤੇ ਉਹਨਾਂ ਦਾ ਬਾਈਕਾਟ ਕਰ ਦਿੱਤਾ ਹੈ ਬੀਜੇਪੀ ਪਾਰਟੀ ਦਾ ਨਗਰ ਨਿਵਾਸੀ ਸਕਦਾ ਕਿ ਆ ਕੇ ਉਹ ਕਹਿ ਦੇਵੇ ਕੋਈ ਵੀ ਜਿਹੜਾ ਸਾਥ ਦਿੰਦਾ ਹੈ ਵੀ ਭਾਈ ਮੈਂ ਪੂਰਨ ਤੌਰ ਤੇ ਬੀਜੇਪੀ ਪਾਰਟੀ ਦਾ ਸਾਥ ਨਹੀਂ ਦਿੰਦਾ ਮੈਂ ਨਗਰ ਨਿਵਾਸੀ ਸੰਗਤਾਂ ਦੇ ਨਾਲ ਹਾਂ ਤਾਂ ਉਹਨੂੰ ਨਾਮ ਰੱਖਿਆ ਜਾਵੇਗਾ ਤੇ ਕੋਈ ਉਹਦਾ ਬਾਈਕਾਟ ਨਹੀਂ ਕੀਤਾ ਜਾਊਗਾ ਇਹ ਬੇਨਤੀ ਆ ਜਰੂਰ ਭਾਈ ਇਹ ਖਿਆਲ ਨਾਲ ਸੁਣੀ ਹੋਏ ਤੇ ਖਿਆਲ ਕਰਿਆ ਜੋ ਸਾਰਾ ਨੋ ਮੋਬਾਈਲ ਤੇ ਵੀ ਪਾਇਆ ਜਾਵੇਗਾ ਇਹ ਫੈਸਲਾ ਪੂਰਨ ਤੌਰ ਤੇ ਕੀਤਾ ਗਿਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ